ਪੰਜਾਬ ਪੁਲਿਸ ਬਠਿੰਡਾ ਵੱਲੋਂ ਪਤੰਗਬਾਜ਼ੀ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਜਿੰਨੀਆਂ ਵੀ ਪਤੰਗਾਂ ਹੋਣਗੀਆਂ, ਉਹਦੇ ਤੇ ਐਂਟੀ ਡਰੱਗਸ ਸਲੋਗਨ ਲਿਖੇ ਜਾਣਗੇ ਔਰ ਡਰੱਗਸ ਦੇ ਅਗੇਂਸਟ ਇਹਦੇ ਨਾਲ ਜਿਹੜਾ ਹੈਗਾ ਵਾ ਉਹਨਾਂ ਨੂੰ ਜੋੜਿਆ ਜਾ ਸਕੇ। ਲਖਵਿੰਦਰ ਵਡਾਲੀ, ਜਿਹੜੇ ਕਿ ਸਾਡੇ ਇੱਕ ਬਹੁਤ ਮਸ਼ਹੂਰ ਤੇ ਬਹੁਤ ਵੱਡੇ ਨਾਮਵਰ ਕਲਾਕਾਰ ਨੇ, ਜਿਹੜੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਜਿਹੜੇ ਗੀਤ ਜੁੜੇ ਹੋਏ ਆ, ਉਹ ਗੀਤ ਜਿਹੜੇ ਆ ਉਹ ਇਹ ਇੱਥੇ ਪੇਸ਼ ਕਰਨਗੇ।
ਅ, ਪਤੰਗਬਾਜ਼ੀ ਦਾ ਆਪਣੇ ਜ਼ਿਲ੍ਹੇ 'ਚ ਹੀ ਕਰਵਾਇਆ ਜਾ ਰਿਹਾ ਜਾਂ ਪੂਰੇ ਪੰਜਾਬ 'ਚ ਹੋ ਰਿਹਾ?
ਇਹ ਪਤੰਗਬਾਜ਼ੀ ਦਾ ਨਿਵੇਕਲਾ ਮੁਕਾਬਲਾ ਇਹ ਸਾਡੇ ਬਠਿੰਡੇ 'ਚ ਹੀ ਕਰਾਇਆ ਜਾ ਰਿਹਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਸਮੇਂ-ਸਮੇਂ ਤੇ ਉਪਰਾਲੇ ਕੀਤੇ ਜਾਂਦੇ ਆ। ਨਸ਼ੇ ਅ, ਜਿਹੜੇ ਵੇਚਦੇ ਆ ਉਹਨਾਂ ਦੇ ਖਿਲਾਫ ਮਾਮਲੇ ਵੀ ਦਰਜ ਕੀਤੇ ਜਾਂਦੇ ਆ। ਹੁਣ ਬਠਿੰਡਾ ਪੁਲਿਸ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਤੇ ਪਤੰਗਬਾਜ਼ੀ ਦਾ ਬਠਿੰਡਾ ਵਿਖੇ ਇੱਕੀ ਤਰੀਕ ਨੂੰ ਪ੍ਰੋਗਰਾਮ ਕਰਵਾਇਆ ਜਾ ਰਿਹਾ, ਜਿੱਥੇ ਵੱਡੀ ਪੱਧਰ ਤੇ ਜਿਹੜੀ ਰਜਿਸਟ੍ਰੇਸ਼ਨ ਵੀ ਰੱਖੀ ਗਈ ਆ, ਕਿਉਂਕਿ ਵੱਖ-ਵੱਖ ਜਗ੍ਹਾ ਤੋਂ, ਇਕੱਲੇ ਬਠਿੰਡੇ ਵੀ ਨਹੀਂ, ਜਿੱਥੋਂ ਕਿਸੇ ਵੀ ਜ਼ਿਲ੍ਹੇ ਤੋਂ ਆ ਕੇ ਪਤੰਗਬਾਜ਼ੀ ਦੀ ਪ੍ਰਤੀਯੋਗਿਤਾ ਦੇ ਵਿੱਚ ਹਿੱਸਾ ਲੈ ਸਕਦਾ। ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਨੇ ਗ- ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦਾ ਮਕਸਦ ਹੈ ਕਿ ਜਿਹੜੇ ਪਤੰਗਬਾਜ਼ੀ ਆ, ਪਤੰਗਾਂ ਦੇ ਉੱਪਰ ਸਲੋਗਨ ਲਿਖੇ ਹੋਣਗੇ ਨਸ਼ਿਆਂ ਦੇ ਖਿਲਾਫ, ਜਿਨ੍ਹਾਂ ਦੇ ਉਡਾਉਣਗੇ ਇੱਕ ਮੈਸੇਜ ਵੀ ਜਾਏਗਾ ਤੇ ਜਿਨ੍ਹਾਂ ਦੇ ਘਰਾਂ 'ਚ ਜਾ ਕੇ ਡਿੱਗਣਗੇ ਉਹ ਵੀ ਉਹਨਾਂ ਮੈਸੇਜ ਦੇ ਨਾਲ ਨਸ਼ਿਆਂ ਤੋਂ ਦੂਰ ਹੋਣਗੇ। ਜਿਹੜੇ ਅ, ਵਡਾਲੀ ਬ੍ਰਦਰਜ਼ ਕਹੇ ਜਾਂਦੇ ਨੇ, ਲਖਵਿੰਦਰ ਵਡਾਲੀ, ਉਹ ਆਉਣਗੇ। ਉਹਨਾਂ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਸੱਭਿਆਚਾਰਕ ਪ੍ਰੋਗਰਾਮ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਵਿਸ਼- ਜਿਹੜੇ ਲਖਵਿੰਦਰ ਵਡਾਲੀ ਆ, ਉਹ ਕਦੇ ਵੀ ਕੋਈ ਇਸ ਤਰ੍ਹਾਂ ਦੇ ਗੀਤ ਨਹੀਂ ਗਾਏ, ਹਮੇਸ਼ਾ ਹੀ ਸੱਭਿਆਚਾਰਕ ਗੀਤ ਗਾਉਂਦੇ, ਇਸੇ ਕਰਕੇ ਹੀ ਉਹਨਾਂ ਨੂੰ ਬੁਲਾਇਆ ਗਿਆ। ਤੇ ਉਹਨਾਂ ਨੇ ਕਿਹਾ ਕਿ ਨਾਲ ਜਿਹੜੇ ਹੋਰ ਵੀ ਬਹੁਤ ਸਾਰੇ ਆ, ਚਾਹੇ ਉਹ ਲੇਖਕ ਆ, ਚਾਹੇ ਕਿਸੇ ਵੀ ਤਰ੍ਹਾਂ ਦੇ ਜਿਹੜੇ ਸਮਾਜ ਨੂੰ ਸੇਧ ਦਿੰਦੇ ਆ, ਉਹਨਾਂ ਨੂੰ ਵੀ ਬੁਲਾਇਆ ਜਾਵੇਗਾ। ਤੇ ਨਾਲ ਉਹਨਾਂ ਨੇ ਚਾਈਨਾ ਡੋਰ ਦੇ ਮਾਮਲੇ ਵਿੱਚ ਵੀ ਕਿਹਾ ਕਿ ਇਸ ਦੇ ਨਾਲ ਇੱਕ ਚਾਈਨਾ ਡੋਰ ਜੋ ਵੇਚਦੇ ਨੇ ਜਾਂ ਜਿਹੜੇ ਉਡਾਉਂਦੇ ਨੇ ਉਹਨਾਂ ਨੂੰ ਵੀ ਮੈਸੇਜ ਆਵੇਗਾ, ਕਿਉਂਕਿ ਜਿਹੜੀਆਂ ਲੋਕਲ ਡੋਰਜ਼ ਨੇ ਸਾਨੂੰ ਉਹੀ ਖਰੀਦਣੀਆਂ ਚਾਹੀਦੀਆਂ ਤੇ ਉਸੇ ਨਾਲ ਹੀ ਪਤੰਗ ਉਡਾਉਣੇ ਚਾਹੀਦੇ। ਐਸਐਸਪੀ ਬਠਿੰਡਾ ਨੇ ਵਿਸ਼ੇਸ਼ ਤੌਰ ਤੇ ਕਿਹਾ ਕਿ ਚਾਈਨਾ ਡੋਰ ਦੇ ਖਿਲਾਫ ਵੀ ਸਾਨੂੰ ਜਾਗਰੂਕ ਹੋਣ ਦੀ ਲੋੜ ਆ ਤੇ ਨਾਲ ਉਹਨਾਂ ਨੇ ਕਿਹਾ ਕਿ ਵੱਡੀ ਪੱਧਰ ਤੇ ਜਿਹੜੇ ਲੋਕ ਦਰਸ਼ਕ ਬਣ ਕੇ ਵੀ ਸਟੇਡੀਅਮ ਵਿੱਚ ਆ ਸਕਦੇ ਤੇ ਉਹ ਦੇਖਣ। ਔਰ ਇਹ ਵੀ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪਤੰਗਬਾਜ਼ੀ ਦਾ ਪ੍ਰੋਗਰਾਮ ਹੈ, ਇਹ ਇਕੱਲੇ ਬਠਿੰਡੇ ਜ਼ਿਲ੍ਹੇ ਵੱਲੋਂ ਹੀ ਕਰਵਾਇਆ ਜਾ ਰਿਹਾ, ਹਾਲਾਂਕਿ ਬਾਕੀ ਜ਼ਿਲ੍ਹਿਆਂ ਵੱਲੋਂ ਕੋਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨਸ਼ਿਆਂ ਦੀ ਰੋਕਥਾਮ ਲਈ ਪ੍ਰੋਗਰਾਮ ਕਰਵਾਏ ਜਾ ਰਹੇ ਆ, ਪਰ ਬਠਿੰਡਾ ਪੁਲਿਸ ਵੱਲੋਂ ਇਹ ਨਿਵੇਕਲਾ ਪਤੰਗਬਾਜ਼ੀ ਦਾ ਜਿਹੜਾ ਪ੍ਰੋਗਰਾਮ ਕਰਾਇਆ ਜਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਇਸ ਨਾਲ ਸਮਾਜ 'ਚ ਬਹੁਤ ਵੱਡਾ ਮੈਸੇਜ ਆਵੇਗਾ ਤੇ ਲੋਕ ਨਸ਼ਿਆਂ ਤੋਂ ਦੂਰ ਹੋਣਗੇ। ਐਸਐਸਪੀ ਬਠਿੰਡਾ ਹਰਮਨਵੀਰ ਸਿੰਘ ਗਿੱਲ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਸਰ। ਸਰ, ਪਤੰਗਬਾਜ਼ੀ ਦੇ ਮੁਕਾਬਲੇ ਕਰਾਏ ਜਾ ਰਹੇ, ਕੀ ਕਹਿਣਾ?
ਇੱਕੀ ਤਰੀਕ ਨੂੰ ਅਸੀਂ ਜਿਹੜਾ ਸਾਡਾ ਸਟੇਡੀਅਮ ਇੱਥੇ ਬਠਿੰਡੇ ਦਾ, ਉੱਥੇ ਬਠਿੰਡਾ ਐਡਮਿਨਿਸਟ੍ਰੇਸ਼ਨ ਵੱਲੋਂ ਅਤੇ ਪੰਜਾਬ ਪੁਲਿਸ ਬਠਿੰਡਾ ਵੱਲੋਂ ਪਤੰਗਬਾਜ਼ੀ ਦੇ ਮੁਕਾਬਲੇ ਕਰਵਾਏ ਜਾ ਰਹੇ ਆ। ਔਰ ਉਸ ਪਤੰਗਬਾਜ਼ੀ ਦੇ ਮੁਕਾਬਲੇ ਦੇ ਨਾਲ ਅਸੀਂ ਦੋ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ ਆਪਣੇ ਸਪੈਸ਼ਲੀ ਆਪਣੇ ਯੂਥ ਨੂੰ। ਇੱਕ ਤੇ ਐਂਟੀ ਡਰੱਗਸ, ਜਿੰਨੀਆਂ ਵੀ ਪਤੰਗਾਂ ਹੋਣਗੀਆਂ ਉਹਦੇ ਤੇ ਐਂਟੀ ਡਰੱਗਸ ਸਲੋਗਨ ਲਿਖੇ ਜਾਣਗੇ, ਤਾਂ ਕਿ ਉਹ ਪਤੰਗ ਉਡਾਉਣ ਵਾਲਾ ਜਿਹੜਾ ਸਾਡਾ ਯੂਥ ਆ, ਜਿਨ੍ਹਾਂ ਨੇ ਇਸ ਕੰਪੀਟੀਸ਼ਨ 'ਚ ਭਾਗ ਲੈਣਾ, ਉਹਨਾਂ ਨੂੰ ਵੀ, ਔਰ ਪਤੰਗ ਜਿਹਦੇ ਕੱਟੀ ਜਾਣੀ ਆ, ਜਿਹਦੇ ਹੱਥ ਲੱਗਣੀ ਆ, ਆਪਾਂ ਨੂੰ ਪਤਾ ਵੀ ਪਤੰਗਬਾਜ਼ੀ ਜਿਹੜੀ ਹੈਗੀ, ਜੋ ਕੋਈ ਪਤੰਗ ਕੱਟੀ ਜਾਂਦੀ ਆ ਤੇ ਜਿਹੜਾ ਅੱਗੇ ਉਸ ਪਤੰਗ ਨੂੰ ਫੜਦਾ ਜਾਂ ਲੁੱਟਦਾ, ਉਹ ਵੀ ਸਾਡਾ ਯੂਥ ਹੀ ਹੁੰਦਾ। ਔਰ ਉਹ ਅਸੀਂ ਉਹਦੇ ਰਾਹੀਂ ਇੱਕ ਮੈਸੇਜ, ਨਾਲੇ ਇੱਕ ਇਹ ਖੇਡ ਆ, ਔਰ ਇਹਦੇ ਨਾਲ ਅਸੀਂ ਇੱਕ ਮੈਸੇਜ ਜਿਹੜਾ ਹੈਗਾ ਵਾ ਉਹ ਪਹੁੰਚਾਉਣਾ ਚਾਹੁੰਦੇ ਹਾਂ ਆਪਣੇ ਯੂਥ ਨੂੰ ਕਿ ਉਹ ਡਰੱਗਸ ਤੇ ਮਤਲਬ ਜਿਹੜਾ ਅਲਾਮਤ ਆ ਡਰੱਗਸ ਦੀ, ਜਿਹੜੀ ਇਹ ਬਿਮਾਰੀ ਆ, ਉਹਦੇ ਤੋਂ ਆਪਣੇ ਯੂਥ ਨੂੰ ਪਰੇ ਕੀਤਾ ਜਾਵੇ, ਉੱਥੋਂ ਬਚਾਇਆ ਜਾ ਸਕੇ ਔਰ ਜਿਹੜੇ ਇਸ ਬਿਮਾਰੀ 'ਚ ਫਸੇ ਆ ਸਾਡਾ ਯੂਥ, ਉਹਨਾਂ ਨੂੰ ਵਿੱਚੋਂ ਕੱਢਿਆ ਜਾ ਸਕੇ ਤੇ ਸਪੋਰਟਸ ਵਾਲੇ ਪਾਸੇ, ਕਲਚਰਲ ਈਵੈਂਟਸ ਵਾਲੇ ਪਾਸੇ, ਜਿਹੜਾ ਸਾਡਾ ਸੱਭਿਆਚਾਰ ਆ, ਜਿਵੇਂ ਪਤੰਗਬਾਜ਼ੀ ਆ, ਇਹ ਸਾਡੇ ਸੱਭਿਆਚਾਰ 'ਚ ਆਉਂਦਾ, ਸੋ ਇਹਦੇ ਵਿੱਚ ਇਹਨਾਂ ਨੂੰ ਇਸ ਪਾਸੇ ਮੋਟੀਵੇਟ ਕਰਨ ਵਾਸਤੇ ਇਹ ਮੁਕਾਬਲੇ ਕਰਾਏ ਜਾ ਰਹੇ ਆ। ਦੂਸਰਾ anti use of China ਡੋਰ, ਇਹ ਜਿਹੜੇ ਪਤੰਗਬਾਜ਼ੀ ਦਾ ਮੁਕਾਬਲਾ, ਇਹਦੇ 'ਚ ਅਸੀਂ ਸੋਲ ਜਿਹੜੀਆਂ ਸਾਡੀਆਂ ਲੋਕਲ ਭਾਰਤ ਦੇ ਵਿੱਚ, ਜਿਵੇਂ ਬਰੇਲੀ ਬੜਾ ਡੋਰਾਂ ਵਾਸਤੇ ਸਾਡਾ ਬਰੇਲੀ ਦੀ ਡੋਰ ਬੜੀ ਮਸ਼ਹੂਰ ਆ ਬਰੇਲੀ ਸ਼ਹਿਰ ਦੀ, ਉੱਦਾਂ ਦੀਆਂ ਡੋਰਾਂ ਜਿਹੜੀਆਂ ਹੈਗੀਆਂ ਜਾਂ ਸਾਡੇ ਇੱਥੇ ਕੁਛ ਅੰਮ੍ਰਿਤਸਰ ਦੀਆਂ ਵੀ ਕਾਫੀ ਡੋਰ ਵਗੈਰਾ ਮਸ਼ਹੂਰ ਨੇ, ਉਹਨਾਂ ਡੋਰਾਂ ਦੇ ਨਾਲ ਅਸੀਂ ਉਹਨਾਂ ਦਾ ਇੰਤਜ਼ਾਮ ਕਰਕੇ ਉਹ ਪ੍ਰੋਵਾਈਡ ਕਰ ਰਹੇ ਹਾਂ ਫ੍ਰੀ ਆਫ ਕੋਸਟ। ਔਰ ਜਿਹੜੀਆਂ ਪਤੰਗਾਂ ਵਾ, ਇਹ ਵੀ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਜਿਨ੍ਹਾਂ 'ਤੇ ਸਲੋਗਨ ਲਿਖੇ ਹੋਣਗੇ, ਤਾਂ ਕਿ ਸਾਡਾ ਜਿਹੜਾ ਯੂਥ ਆ ਇਹਦੇ ਵਿੱਚ ਉਹ ਕੰਪੀਟੀਸ਼ਨ ਦੇ ਕੰਪੀਟ ਕਰੇ ਔਰ ਆਪਣੇ ਸੱਭਿਆਚਾਰ ਦੇ ਨਾਲ ਔਰ ਡਰੱਗਸ ਦੇ ਅਗੇਂਸਟ ਇਹਦੇ ਨਾਲ ਜਿਹੜਾ ਹੈਗਾ ਵਾ ਉਹਨਾਂ ਨੂੰ ਜੋੜਿਆ ਜਾ ਸਕੇ। ਦੂਸਰਾ
ਕੋਈ ਕਲਾਕਾਰ ਵੀ ਆ ਰਹੇ ਹੈ?
ਹਾਂਜੀ, ਦੂਸਰਾ ਸੱਭਿਆਚਾਰ ਪ੍ਰੋਗਰਾਮ ਆ ਜੀ ਇਹਦੇ ਵਿੱਚ, ਔਰ ਲਖਵਿੰਦਰ ਵਡਾਲੀ ਜਿਹੜੇ ਕਿ ਸਾਡੇ ਇੱਕ ਬਹੁਤ ਮਸ਼ਹੂਰ ਤੇ ਬਹੁਤ ਵੱਡੇ ਨਾਮਵਰ ਕਲਾਕਾਰ ਨੇ, ਉਹਨਾਂ ਦੇ ਬੇਟੇ ਨੇ ਇਹ, ਔਰ ਪਦਮ ਸ਼੍ਰੀ ਪੂਰਨ ਚੰਦ ਵਡਾਲੀ ਦੇ ਬੇਟੇ ਨੇ, ਜਿਹੜੇ ਕਿ ਆਪਣੀ ਜਿਹੜੇ ਫਨ ਦਾ ਉੱਥੇ ਮੁਜ਼ਾਹਰਾ ਕਰਨਗੇ। ਔਰ ਇਹਨਾਂ ਦੇ ਗੀਤ ਜਿਹੜੇ ਆਪਣੇ ਲੱਚਰ ਗੀਤ ਆ ਜਾਂ ਵੈਪਨਸ ਨੂੰ ਯੂਸ, ਜਿਹੜਾ ਬੰਦੂਕਾਂ ਦੇ ਜਾਂ ਅਸਲੇ ਦੇ ਜਿਹੜੇ ਗਾਣੇ ਗਾਉਂਦੇ ਆ ਗਾਇਕਾਰ, ਉਹਨਾਂ ਤੋਂ ਉਲਟ ਇਹਨਾਂ ਦਾ ਜਿਹੜਾ ਹੈਗਾ ਵਾ ਬੜੇ ਸੱਭਿਆਚਾਰਕ ਤੇ ਬੜੇ ਮਤਲਬ ਸਾਜ਼ ਰਾਗ ਦੇ ਧਨੀ ਬਾਪ ਦਾ ਬੇਟਾ ਇਹ, ਔਰ ਇਹ ਆਪਣੇ ਫਨ ਦਾ ਉੱਥੇ ਮੁਜ਼ਾਹਰਾ ਕਰਨਗੇ। ਜਿਹੜਾ ਪੰਜਾਬ ਦਾ ਕਲਚਰ ਆ, ਜਿਹੜੇ ਪੰਜਾਬ ਦੇ ਸੱਭਿਆਚਾਰ ਦੇ ਨਾਲ ਜਿਹੜੇ ਗੀਤ ਜੁੜੇ ਹੋਏ ਆ, ਉਹ ਗੀਤ ਜਿਹੜੇ ਆ ਉਹ ਇਹ ਇੱਥੇ ਪੇਸ਼ ਕਰਨਗੇ।
ਚਾਈਨਾ ਡੋਰ ਨੂੰ ਲੈ ਕੇ ਕਿਸ ਤਰ੍ਹਾਂ ਜੇ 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 ਆਪਾਂ ਗੱਲ ਕਰੀਏ, ਅੱਜ ਵੀ ਤੁਹਾਡੇ ਵੱਲੋਂ ਸੌ ਫੁੱਟ ਚਾਈਨਾ ਡੋਰ ਫੜਿਆ ਗਿਆ, ਥਾਣਾ ਥਰਮਲ ਤੇ ਮਾਮਲਾ ਦਰਜ ਕੀਤਾ ਗਿਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਚਾਈਨਾ ਡੋਰ ਦਾ ਆਪਾਂ ਸਾਰਿਆਂ ਨੂੰ ਨੁਕਸਾਨ ਹੈਗਾ ਵਾ। ਕਿਸੇ ਦਾ ਵੀ ਭੈਣ ਭਰਾ ਸੜਕ 'ਤੇ ਜਾਂਦਾ ਇਹਦੇ ਕਿਸੇ ਦੇ ਵਿੱਚ ਫਸ ਕੇ ਜਾਂ ਕਿਸੇ ਦਾ ਅੰਗ ਕੱਟਿਆ ਜਾ ਸਕਦਾ ਔਰ ਕਿਸੇ ਦਾ ਜਾਨੀ ਵੀ ਨੁਕਸਾਨ ਹੋ ਸਕਦਾ, ਮਾਲੀ ਨੁਕਸਾਨ ਵੀ ਹੋ ਸਕਦਾ। ਲੋਕ ਸਾਈਕਲ ਸਕੂਟਰਾਂ ਵਾਲੇ, ਟੂ ਵੀਲਰ ਵਾਲੇ ਇਹਦੇ 'ਤੇ ਡਿੱਗ ਜਾਂਦੇ ਆ। ਈਵਨ ਫੋਰ ਵੀਲਰ ਜਿਹੜੀਆਂ ਕਾਰਾਂ, ਉਹਨਾਂ 'ਚ ਵੀ ਕਈ ਵਾਰ ਇਹੋ ਜਿਹੀਆਂ ਦੁਰਘਟਨਾਵਾਂ ਹੋਈਆਂ ਨੇ। ਜਿਹੜਾ ਵਿੰਡ ਸਕਰੀਨ ਦੇ ਉੱਤੇ ਵਾਈ ਜਿਹੜੇ ਹੁੰਦੇ ਆ ਵਿੰਡ ਸਕਰੀਨ ਦੇ ਵਾਈਪਰਸ ਵਗੈਰਾ, ਉਹਨਾਂ 'ਚ ਫਸ ਕੇ ਬੜੀਆਂ ਦੁਰਘਟਨਾਵਾਂ ਹੁੰਦੀਆਂ ਨੇ, ਜਿਹਦਾ ਕਰਕੇ ਬੜੇ ਜਾਨੀ ਅਤੇ ਮਾਲੀ ਨੁਕਸਾਨ ਹੁੰਦੇ ਆ। ਔਰ ਇਹਨੂੰ ਇਹ ਤੋਂ ਬਚਿਆ ਜਾ ਬਚਣਾ ਚਾਹੀਦਾ। ਇਹਦਾ ਕੋਈ ਫਾਇਦਾ ਨਹੀਂ ਹੈਗਾ ਇਹਦਾ, ਇਹਨੂੰ ਯੂਜ਼ ਕਰਨਾ ਨੁਕਸਾਨ ਹੀ ਨੁਕਸਾਨ, ਤੁਹਾਡਾ ਵੀ ਨੁਕਸਾਨ ਆ ਔਰ ਤੁਸੀਂ ਚਾਹੇ ਅਣਚਾਹੇ ਲੋਕਾਂ ਦਾ ਜਾਂ ਆਪਦੇ ਦੂਸਰਿਆਂ ਦਾ ਵੀ ਨੁਕਸਾਨ ਕਰਦੇ ਜੇ, ਔਰ ਇਹਦੇ ਤੋਂ ਪਰਹੇਜ਼ ਕਰਨਾ ਚਾਹੀਦਾ। ਔਰ ਜਦੋਂ ਵੀ ਇਹੋ ਜਿਹੀ ਕੋਈ ਕਾਰਵਾਈ ਜਾਂ ਜੋ ਕਿ ਸਾਨੂੰ ਪਤਾ ਲੱਗਦਾ ਵੀ ਕਿਤੇ ਵੀ ਸਾਡੇ ਵੱਲੋਂ ਸਖਤ ਇੰਸਟਰਕਸ਼ਨਸ ਹੈਗੀਆਂ ਵਾ ਕਿ ਜਿਹੜੇ ਵੀ ਕਿਤੇ ਲੱਭਦਾ ਇਸ ਬੰਦਾ ਕੋਈ ਇਹਨੂੰ ਇਸਤੇਮਾਲ ਕਰਦਾ ਜਾਂ ਇਹਨੂੰ ਵੇਚਦਾ, ਉਹਦੇ ਖਿਲਾਫ ਸਖਤ ਕਾਰਵਾਈ ਕਾਨੂੰਨ 'ਚ ਕਰਾਂਗੇ।
ਅ, ਪਤੰਗਬਾਜ਼ੀ ਦਾ ਆਪਣੇ ਜ਼ਿਲ੍ਹੇ 'ਚ ਹੀ ਕਰਵਾਇਆ ਜਾ ਰਿਹਾ ਜਾਂ ਪੂਰੇ ਪੰਜਾਬ 'ਚ ਹੋ ਰਿਹਾ ਹੈ?
ਪਤੰਗਬਾਜ਼ੀ ਦਾ ਸਾਡੇ ਵੇਖੋ ਡਿਸਟ੍ਰਿਕਟਸ ਦੇ ਵਿੱਚ ਪਹਿਲਾਂ ਵੀ ਕਈਆਂ ਜ਼ਿਲ੍ਹਿਆਂ ਦੇ ਵਿੱਚ ਐਂਟੀ ਡਰੱਗਸ ਦੇ ਉੱਤੇ ਸੈਮੀਨਾਰਸ ਜਿਹੜੇ ਆ ਹੁੰਦੇ ਵੀ ਰਹੇ ਆ, ਖੇਡ ਮੁਕਾਬਲੇ, ਲੇਕਿਨ ਜਿਹੜਾ ਇਹ ਪਤੰਗਬਾਜ਼ੀ ਦਾ ਨਿਵੇਕਲਾ ਮੁਕਾਬਲਾ ਇਹ ਸਾਡੇ ਬਠਿੰਡੇ 'ਚ ਹੀ ਕਰਾਇਆ ਜਾ ਰਿਹਾ। ਔਰ ਇਹ ਜਿਹੜਾ ਕਿਸੇ ਐਡਮਿਨਿਸਟ੍ਰੇਸ਼ਨ ਵੱਲੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਔਰ ਇਹ ਨੇਕ ਮਤਲਬ ਨਿਵੇਕਲਾ ਹੈਗਾ, ਬਟ ਇਹ ਜਿਹੜਾ ਹੈਗਾ ਬਸੰਤ ਪੰਚਮੀ ਦਾ ਰੁੱਤ ਜਿਹੜੀ ਆ ਰਹੀ ਆ, ਉਹਦੇ 'ਚ ਪਤੰਗਬਾਜ਼ੀ ਕਾਫੀ ਲੋਕ ਕਰਦੇ ਆ, ਆਪਾਂ ਨੂੰ ਪਤਾ ਹੀ ਆ, ਕਿਉਂਕਿ ਇਹ ਆਪਣਾ ਇੱਕ ਤਰ੍ਹਾਂ ਦੇ ਨਾਲ ਇੱਕ ਤਿਉਹਾਰ ਦੇ ਤੌਰ 'ਤੇ ਮਨਾਇਆ ਜਾਂਦਾ। ਸੋ ਅਸੀਂ ਉਹਨੂੰ ਧਿਆਨ 'ਚ ਰੱਖਦੇ ਹੋਏ ਇਹ ਮੁਕਾਬਲਾ ਔਰਗਨਾਈਜ਼ ਕੀਤਾ ਔਰ ਮੈਂ ਸਾਰੇ ਯੂਥ ਨੂੰ, ਸਾਰੇ ਲੋਕਾਂ ਨੂੰ ਮਤਲਬ ਖੁੱਲ੍ਹਾ ਸੱਦਾ ਦਿੰਦੇ ਹਾਂ, ਤੁਸੀਂ ਆਓ, ਨਾਲੇ ਉੱਥੇ ਸੱਭਿਆਚਾਰਕ ਪ੍ਰੋਗਰਾਮ ਵੇਖੋ, ਨਾਲੇ ਇਸ ਪਤੰਗਬਾਜ਼ੀ ਦੇ ਮੁਕਾਬਲੇ 'ਚ ਸ਼ਾਮਲ ਵੀ ਹੋ। ਜੇ ਤੁਸੀਂ ਨਹੀਂ ਸ਼ਾਮਲ ਹੁੰਦੇ ਤੇ ਇਹਨੂੰ ਆ ਕੇ ਆਡੀਅੰਸ ਦੇ ਵਿੱਚ ਬੈਠ ਕੇ ਇਹਦਾ ਆਨੰਦ ਮਾਣੋ।
ਪਾਰਟੀਸਪੇਟ ਕਿੱਥੋਂ ਕਿੱਥੋਂ ਆ ਰਹੇ ਜੀ, ਗੱਲ ਕਰੀਏ ਪਾਰਟੀਸਪੇਟ ਜੀ?
ਪਾਰਟੀਸਪੈਂਟ ਅਸੀਂ ਜੀ ਓਪਨ ਹੀ ਆ ਜੀ, ਸਾਰੇ ਪੰਜਾਬ ਦੇ ਵਿੱਚੋਂ ਜਿੱਥੋਂ ਵੀ ਕਿਸੇ ਨੇ ਆਪਦਾ ਆਨਲਾਈਨ ਰਜਿਸਟ੍ਰੇਸ਼ਨ ਅਸੀਂ ਫਲੋਟ ਕੀਤੀ ਸੀਗੀ ਔਰ ਜਿੰਨੇ ਵੀ ਆਪਦਾ ਰਜਿਸਟ੍ਰੇਸ਼ਨ ਕਿਸੇ ਵੀ ਥਾਂ ਤੋਂ ਕਿਸੇ ਨੇ ਵੀ ਭਰੀ ਆ ਔਰ ਜਿਹਦੇ ਜਿਹਦੇ ਜਿੰਨੇ ਜਿੰਨੇ ਜਿਹੜੇ ਭਰੀ ਆ ਉਹ ਅਸੀਂ ਐਕਸੈਪਟ ਕੀਤੀ ਆ। ਔਰ ਇਹਦੇ 'ਚ ਕੋਈ ਬਾਰ ਨਹੀਂ ਹੈ ਕਿ ਉਹ ਕਿੱਥੋਂ ਦਾ ਹੋਊਗਾ ਜਾਂ ਕਿੱਥੋਂ ਦਾ ਹੋਊਗਾ, ਵਿਦ ਇਨ ਡਿਸਟ੍ਰਿਕਟ ਨਹੀਂ, ਆਊਟ ਆਫ ਡਿਸਟ੍ਰਿਕਟ we registration ਸਾਡੇ ਕੋਲ।
ਕਿਹੜੀ ਕਿਹੜੀ ਉਮਰ ਦੇ ਮੁਕਾਬਲੇ ਜੀ ਅਸੀਂ?
ਦੋ ਤਰ੍ਹਾਂ ਦੇ ਮੁਕਾਬਲੇ ਆ ਜੀ। ਜੂਨੀਅਰ ਦੇ ਵਿੱਚ ਅਸੀਂ ਵੀਹ ਸਾਲ ਤੋਂ ਥੱਲੇ ਰੱਖਿਆ ਔਰ ਜਿਹੜਾ ਇਸ ਤੋਂ ਉੱਪਰ ਉਹ ਸੀਨੀਅਰ ਦਾ ਮੁਕਾਬਲਾ ਉਹ ਵੀਹ ਸਾਲ ਦੀ ਉਮਰ ਤੋਂ ਉੱਪਰ ਵਾਲਾ ਹੈਗਾ। ਸੋ ਉਸ ਮੁਕਾਬਲੇ ਦੇ ਵਿੱਚ ਜਿਹੜਾ ਹੈ ਉਹ ਦੋ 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 ਬੈਚਸ ਦੇ ਵਿੱਚ ਮਤਲਬ ਦੋ ਦੋ ਸਲੈਬ ਰੱਖੇ ਆ, ਜੂਨੀਅਰ ਤੇ ਸੀਨੀਅਰ। ਵੀਹ ਸਾਲ ਤੋਂ ਥੱਲੇ ਵਾਲਾ ਜਿਹੜਾ ਹੈਗਾ ਜੂਨੀਅਰ, ਵੀਹ ਸਾਲ ਤੋਂ ਉੱਪਰ ਵਾਲਾ ਸੀਨੀਅਰ ਮੁਕਾਬਲੇ।
ਇਨਾਮ ਵਗੈਰਾ ਵੀ ਵੰਡੇ ਜਾਣਗੇ ਜੇਤੂਆਂ ਨੂੰ?
ਹਾਂਜੀ, ਉਹਦੇ 'ਚ ਅਸੀਂ ਤਿੰਨ ਤਰ੍ਹਾਂ ਦੇ ਫਸਟ, ਸੈਕਿੰਡ, ਥਰਡ ਜਿਹੜੇ ਇਨਾਮ ਰੱਖੇ ਆ।
ਤੇ ਫਸਟ ਇਨਾਮ ਜਿਹੜਾ ਗਿਆਰਾਂ ਹਜ਼ਾਰ ਦਾ, ਸੈਕਿੰਡ ਇਕਵੰਜਾ ਸੌ ਦਾ, ਥਰਡ ਇੱਕੀ ਸੌ ਦਾ। ਸੋ ਇਹ ਇਨਾਮ ਜਿਹੜੇ ਰੱਖੇ। ਇਸ ਤੋਂ ਅਲੱਗਾ ਅਸੀਂ ਕਈ ਇਹੋ ਜਿਹੇ ਸਾਡੀਆਂ ਕੋਈ ਸ਼ਖਸੀਅਤਾਂ ਉੱਥੇ ਆ ਰਹੀਆਂ ਨੇ ਜਿਨ੍ਹਾਂ ਦਾ ਕਈ ਸਮਾਜ ਨੂੰ ਬੜਾ ਯੋਗਦਾਨ ਆ, ਕਈ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਮੀਲ ਪੱਥਰ ਹਾਸਲ ਕੀਤੇ ਆ। ਸਪੋਰਟਸ ਪਰਸਨੈਲਿਟੀਜ਼ ਵੀ ਹੈਗੀਆਂ ਨੇ, ਇੱਦਾਂ ਲੈਕਚਰਾਰਸ ਵੀ ਹੈਗੇ ਆ ਔਰ ਉਹਨਾਂ ਦਾ ਵੀ ਅਸੀਂ ਮਾਨ ਸਨਮਾਨ ਕਰਾਂਗੇ।